ਹੋਰ ਖੁੱਲਿਆ ਮਹੱਲਾ ਕਲੀਨਿਕ, ਡੇਰਾਬੱਸੀ ਹਲਕੇ ਨੂੰ ਮਿਲੀ ਸੌਗਾਤ। ਡੇਰਾਬੱਸੀ ਹਲਕੇ ਨੂੰ ਮਿਲੀ ਇੱਕ ਹੋਰ ਮਹੱਲਾ ਕਲੀਨਿਕ ਦੀ ਸੌਗਾਤ। ਡੇਰਾਬੱਸੀ ਦੇ ਵੇੜਾ ਦੇ ਨਾਲ ਲੱਗਦੇ ਚਾਰ ਪਿੰਡਾਂ ਵਿੱਚ ਸਿਹਤ ਸਹੂਲਤਾਂ ਦੀ ਕਮੀ ਸੀ। ਮਹੱਲਾ ਕਲੀਨਿਕ ਨਾਲ ਹੋਵੇਗਾ ਲੋਕਾਂ ਨੂੰ ਫਾਇਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਦਾ ਕੀਤਾ ਧੰਨਵਾਦ, ਜਿਨ੍ਹਾਂ ਨੇ ਕਿ ਮੈਨੀਫੈਸਟੋ ਵਿੱਚ ਮਹੱਲਾ ਕਲੀਨਿਕ ਬਾਰੇ ਦੱਸਿਆ ਹੋਇਆ ਸੀ, ਜੋ ਕਿ ਪੂਰੇ ਹੁੰਦੇ ਜਾ ਰਹੇ ਹਨ। ਮਹੱਲਾ ਕਲੀਨਿਕ ਵਿੱਚ ਨਵੇਂ ਡਾਕਟਰ ਅਤੇ ਨਰਸਿੰਗ ਸਟਾਫ ਵੱਲੋਂ ਲੋਕਾਂ ਦੀ ਵਧੀਆ ਤਰੀਕੇ ਨਾਲ ਸੇਵਾ ਕੀਤੀ ਜਾਵੇ ਅਤੇ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣ। ਵਿਧਾਇਕ ਕੁਲਜੀਤ ਸਿੰਘ ਰੰਧਾਵਾ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਛੋਟੇ ਵੀਰ, ਮੇਰੇ ਡੇਰਾਬੱਸੀ ਹਲਕੇ 'ਚ ਇੱਕ ਨਹੀਂ, ਚਾਰ ਖੋਲ੍ਹੇ ਜਾ ਰਹੇ ਆ। ਆਲ ਓਵਰ ਪੰਜਾਬ ਤੀਹ ਨੇ ਤੇ ਡੇਰਾਬੱਸੀ ਹਲਕੇ ਨੂੰ ਸੌਗਾਤ ਸੀਐਮ ਸਾਹਿਬ ਨੇ ਚਾਰ ਇਕੱਲੇ ਡੇਰਾਬੱਸੀ ਨੂੰ ਦਿੱਤੇ ਨੇ। ਇਹ ਚਾਰ ਮੁਹੱਲਾ ਕਲੀਨਿਕ ਜਿਹੜੇ ਨੇ, ਇਸ ਕਰਕੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਵੀ ਪੰਜਾਬ 'ਚ ਤੀਹ ਤੇ ਡੇਰਾਬੱਸੀ ਹਲਕੇ ਨੂੰ ਚਾਰ ਦੇਣੇ ਬਹੁਤ ਵੱਡੀ ਗੱਲ ਹੈ, ਕਿਉਂਕਿ ਮੇਰੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਪਤਾ ਕਿ ਤੇਰਾਂ ਚੌਦਾਂ ਲੱਖ ਦੀ ਆਬਾਦੀ ਡੇਰਾਬੱਸੀ ਹਲਕੇ ਦੀ ਹੋ ਚੁੱਕੀ ਹੈ, ਭਾਵੇਂ ਜ਼ੀਰਕਪੁਰ ਹੈ, ਡੇਰਾਬੱਸੀ, ਲਾਡੂ, ਹੰਡੇਸਰਾ ਤੇ ਤਰਾਨਵੇਂ ਪਿੰਡ ਹੈਗੇ ਨੇ। ਇਸ ਕਰਕੇ ਮੇਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇੱਕ ਤੋਹਫਾ ਮੈਨੂੰ ਦਿੱਤਾ ਚਾਰ ਮਹੱਲਾ ਕਲੀਨਿਕ ਖੋਲ੍ਹ ਕੇ, ਖਾਸ ਕਰ ਅਸੀਂ ਬੇੜੇ ਪਿੰਡ ਜਿਹੜੇ ਆਏ ਹਾਂ, ਇੱਥੇ ਤਿੰਨ ਚਾਰ ਪਿੰਡਾਂ ਦੇ ਵਿੱਚ ਕੋਈ ਮੈਡੀਕਲ ਜਿਹੜੀ ਫੈਸਿਲਿਟੀ ਹੈ ਨਹੀਂ ਸੀ। ਮੈਂ ਮਾਨ ਸਾਹਿਬ ਦਾ ਤੇ ਹੈਲਥ ਮੰਤਰੀ ਸਾਹਿਬ ਦਾ ਤੇ ਪੰਜਾਬ ਦੀ ਜਨਤਾ ਦਾ ਧੰਨਵਾਦ ਕਰਦਾ ਕਿ ਜਿਹੜਾ ਨੇ ਭਗਵੰਤ ਮਾਨ ਜੀ ਦੇ ਕੰਮ ਕੀਤੇ, ਉਹਨੂੰ ਸ਼ਲਾਘਾ ਕੀਤੀ ਹੈ। ਔਰ ਅੱਜ ਜਿਹੜੇ ਨਵੇਂ ਮੁੰਡੇ ਆ, ਡਾਕਟਰ, ਨਰਸ ਜਾਂ ਸਟਾਫ ਜਿਹੜਾ ਭਰਤੀ ਹੋਇਆ, ਇਹ ਦੇਖੋ, ਇਹ ਬੱਚਿਆਂ ਨੇ ਸਾਰੀ ਜ਼ਿੰਦਗੀ 'ਚ ਨਹੀਂ ਸੋਚਿਆ ਹੋਣਾ ਕਿ ਅਸੀਂ ਸਰਕਾਰੀ ਹਸਪੀਟਲ, ਮੁਹੱਲਾ ਕਲੀਨਿਕ ਸਾਨੂੰ ਜੋਬ ਮਿਲੇਗੀ। ਅੱਜ ਐਸਐਮਓ ਸਾਹਿਬ ਖੁਦ ਤੇ ਇਹਨਾਂ ਦੀ ਟੀਮ ਚਾਰੇ ਜਗ੍ਹਾ ਵਿਜ਼ਿਟ ਕਰ ਰਹੀ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਤੇ ਡੇਰਾਬੱਸੀ ਦੇ ਆਵਾਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਅੱਜ ਦੇ ਦਿਨ ਤੇ ਮੈਂ ਡੇਰਾਬੱਸੀ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਅੱਜ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਭਾਵੇਂ ਆਪਣੇ ਮੋਬਾਈਲ ਦੇ ਜ਼ਰੀਏ, ਭਾਵੇਂ WhatsApp ਦੇ ਜ਼ਰੀਏ, ਸੀਐਮ ਸਾਹਿਬ ਭਗਵੰਤ ਮਾਨ ਦਾ ਧੰਨਵਾਦ ਕਰਨਾ ਚਾਹੀਦਾ, ਅਰਵਿੰਦ ਕੇਜਰੀਵਾਲ ਦੀ ਤਾਰੀਫ ਕਰਨੀ ਚਾਹੀਦੀ ਹੈ, ਜਿਨ੍ਹਾਂ ਨੇ ਇੱਕ ਮੈਨੀਫੈਸਟੋ ਜਾਰੀ ਕੀਤਾ ਸੀ ਕਿ ਜੋ ਗਰੰਟੀ ਦਿੱਤੀ ਉਹ ਪੂਰੀ ਕੀਤੀ। ਪੰਜਾਬ 'ਚ ਮੁੱਖ ਮੰਤਰੀ ਸਾਹਿਬ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਉਦੋਂ ਪੰਜ ਪਰਸੈਂਟ ਵੱਧ ਕੰਮ ਕਰਕੇ ਪੰਜਾਬ ਦੇ ਲੋਕਾਂ ਦਾ, ਅੱਜ ਪੰਜਾਬ 'ਚ ਸਾਰੇ ਵਰਲਡ 'ਚ ਨੰਬਰ ਵਨ ਸੀਐਮ ਹੈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹਨੇ ਗਰਾਊਂਡ ਤੇ ਜਾ ਕੇ ਕੰਮ ਕੀਤੇ ਆ। ਛੋਟੇ ਵੀਰ, ਤੁਸੀਂ ਸਾਰੇ ਆ ਜਿਹੜੇ ਮੀਡੀਆ ਵਾਲੇ ਹੋ, ਤੁਹਾਡੇ ਬਦੌਲਤ ਹੀ ਅੱਜ ਮਾਨ ਸਾਹਿਬ ਮੁੱਖ ਮੰਤਰੀ ਬਣੇ ਆ। ਤੁਸੀਂ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕੀਤਾ ਮੁੱਖ ਮੰਤਰੀ ਸਾਹਿਬ ਦੇ ਨੂੰ। ਅੱਜ ਤੁਹਾਡਾ ਲੋਹਾ, ਭਾਵੇਂ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਜਾ ਕੇ ਦੇਖਿਓ, ਲੋਕ ਉੱਥੇ ਵੀ ਆਮ ਆਦਮੀ ਪਾਰਟੀ ਝਾੜੂ ਝਾੜੂ ਚੱਕੀ ਫਿਰਦੇ ਆ। ਇਹ fourth pillar media, print media, social media, ਤੁਹਾਡੀ ਬਦੌਲਤ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪੰਜਾਬ ਦੇ ਲੋਕਾਂ ਤੱਕ ਪਹੁੰਚਾਏ ਨੇ। ਔਰ ਮੈਂ ਧੰਨਵਾਦ ਕਰਦਾ ਐਸਐਮਓ ਸਾਹਿਬ ਦਾ, ਸਾਰੀ ਟੀਮ ਦਾ।
ਐਸਡੀਐਮ ਸਾਹਿਬ, ਤਹਿਸੀਲਦਾਰ, ਲੋਕਲ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੇ ਬਾਖੂਬੀ, ਖਾਸ ਕਰ ਜਿਹੜਾ ਠੇਕੇਦਾਰ ਜਿਨ੍ਹਾਂ ਨੇ ਇਹਦੀ ਚਿਣਾਈ ਕਰਕੇ ਰੰਗ ਰੋਗਨ ਕੀਤਾ, ਜਿਵੇਂ ਕਿ ਮੇਰੇ ਇੱਥੇ ਐਸਡੀਓ ਸਾਹਿਬ ਖੜ੍ਹੇ ਨੇ ਨਾਲ, ਇਹਦਾ ਬਹੁਤ ਵੱਡਾ ਯੋਗਦਾਨ ਹੈ। ਔਰ ਮੈਨੂੰ ਲੱਗਦਾ ਇਹਨਾਂ ਨੇ ਰਾਤਾਂ ਰਾਤਾਂ ਦੇਖ ਦੇਖ ਕੇ ਇਹਨਾਂ ਨੇ ਜੋ ਕੰਸੈਪਟ ਸੀਗਾ ਸੀਐਮ ਸਾਹਿਬ ਦਾ, ਇੱਕ ਮੈਸੇਜ ਸੀ, ਉਹਨੂੰ ਪੰਜਾਬ 'ਚ ਅੱਜ ਇੱਕ ਤੋਹਫੇ ਦੀ ਤਰ੍ਹਾਂ ਪ੍ਰੋਜੈਕਟ ਕੀਤਾ। ਆਹ ਜਿਹੜੀ ਮੁਹੱਲਾ ਕਲੀਨਿਕ ਹੈ, ਇਹ ਬਹੁਤ ਲੋਕਾਂ ਦੇ ਲਈ ਸਹਾਈ ਸਿੱਧ ਹੋਏਗੀ। ਅੱਜ ਹੁਣ ਕਈ ਬਜ਼ੁਰਗ ਜਿਹੜੇ ਸਾਡੇ ਵਰਗੇ, ਮੇਰੇ ਵਰਗੇ ਸੱਠ ਸੱਤਰ ਸਾਲ, ਸੱਠ ਸਾਲ ਦੀ ਉਮਰ ਤੋਂ ਉੱਪਰ ਹੈ, ਉਹਨਾਂ ਨੂੰ ਤਕਰੀਬਨ ਸਵੇਰੇ ਨਾ ਕੋਈ ਨਾ ਕੋਈ ਮੈਡੀਸਨ ਦੀ ਜ਼ਰੂਰਤ ਪੈ ਸਕਦੀ ਹੈ ਕਿਤੇ ਹੈ। ਉਹ ਡੇਰਾਬੱਸੀ ਹਸਪੀਟਲ ਜਾਂਦੇ ਸੀ, ਟੁੱਟੀਆਂ ਹੋਈਆਂ ਸੜਕਾਂ ਸੀ। ਇਹਨਾਂ ਤਾਂ ਕੀ ਕੀਤਾ, ਸੜਕਾਂ 'ਤੇ ਪੈਚ ਵਰਕ ਵੀ ਨਹੀਂ ਕੀਤਾ। ਆ ਮੇਰੀ ਸਰਕਾਰ ਨੇ ਦੇਖੋ ਬਰੌਲਾ ਰੋਡ ਸਾਰੀ ਨਵੀਂ ਬਣਾਈ ਹੈ, ਨਹੀਂ ਤਾਂ ਕਈ ਵਾਰੀ ਇੱਥੇ ਫਤਿਹਪੁਰ ਚੋਂ ਮਰੀਜ਼ ਨੂੰ ਲੈ ਕੇ ਜਾਂਦੇ ਸੀ, ਰਾਮਪੁਰ ਸੈਣੀ ਜਾ ਕੇ ਦਮ ਤੋੜ ਜਾਂਦਾ ਸੀ। ਅੱਜ ਮਾਨ ਸਾਹਿਬ ਨੇ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ। ਤੁਹਾਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਦੇ ਨਿਵਾਸੀਆਂ ਨੂੰ ਬਹੁਤ ਬਹੁਤ
ਅਸੀਂ ਕਰਵਾਈ ਜਾ ਰਹੇ ਹਾਂ। ਹੁਣ ਜਿੰਨੇ ਵੀ ਪ੍ਰੋਜੈਕਟ ਆ ਰਹੇ ਨੇ, ਸਰਕਾਰ ਦਾ ਬਹੁਤ ਇਹਦੇ ਵਾਸਤੇ ਧਿਆਨ ਲੱਗਿਆ ਹੋਇਆ ਅਤੇ ਬੜੀ ਤੇਜ਼ੀ ਨਾਲ ਕੰਮ ਹੋ ਰਹੇ ਨੇ। ਕੋਈ ਵੀ ਜਿਉਂ-ਜਿਉਂ ਰੋਡਸ ਕੋਈ ਡਿਊ ਹੋ ਰਹੀਆਂ ਨੇ, ਠੀਕ ਹੈ, ਉਹ ਸਾਰੀ ਅਸੀਂ ਪਾਈਪਲਾਈਨ 'ਚ ਨੇ, ਪ੍ਰੋਜੈਕਟ ਵਗੈਰਾ ਸਾਰਿਆਂ ਦੇ ਬਣੇ ਹੋਏ ਨੇ, ਜਿਉਂ-ਜਿਉਂ ਆਈ ਜਾਂਦਾ ਅਤੇ ਉਹ ਕਰਵਾਈ ਜਾ ਰਿਹਾ।
ਸਰ, ਹੜ੍ਹਾਂ ਦੇ ਦੌਰਾਨ ਮਨੋਲੀ ਸੂਰਤ ਦਾ ਜੋ ਇੱਕ ਘੱਗਰ ਦਾ ਪੁਲ ਸੀ ਜੀ, ਘੱਗਰ ਤੋਂ ਪਹਿਲਾਂ ਪੈਂਦਾ ਇੱਕ ਪੁਲ, ਉਹ ਪੁਲ ਡੈਮੇਜ ਹੋ ਗਿਆ ਸੀ ਜੀ। ਆਰਜ਼ੀ ਤੌਰ 'ਤੇ ਬਣਾਇਆ ਸੀ ਪਿੰਡ ਵਾਲਿਆਂ ਨੇ ਜੀ।
ਹਾਂ।
ਤੁਸੀਂ ਜਾਇਜ਼ਾ ਵੀ ਲਿਆ ਸੀ ਜੀ, ਉਹਦੀ ਹਾਲਤ ਉਸੇ ਤਰ੍ਹਾਂ ਸੀ, ਕੀ ਕਹੋਗੇ ਸਰ?
ਹਾਂਜੀ। ਨਹੀਂ, ਉਹ ਉਦੋਂ ਆਪਾਂ ਟੈਂਪਰੇਰੀ ਤੌਰ 'ਤੇ ਐਮਰਜੈਂਸੀ ਸੀਗੀ, ਬਣਵਾ ਲਿਆ ਸੀ ਅਤੇ ਉਹਦਾ ਪ੍ਰੋਜੈਕਟ ਬਣਾ ਕੇ ਸਬਮਿਟ ਹੋਇਆ ਹੋਇਆ, ਉਹ ਵੀ ਜਲਦੀ ਆ ਜਾਏਗਾ।
ਜੀ। ਲੋਕਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸਰ ਜੀ, ਹੁਣ ਉੱਥੇ ਵੱਡੇ ਪੱਧਰ ਦੇ ਉੱਪਰ ਜਾਮ ਲੱਗ ਰਿਹਾ ਸਰ ਟ੍ਰੈਫਿਕ ਦਾ ਜੀ।
ਹੂੰ ਉਹ ਪਿੱਛੇ ਜੇ ਐਮ ਐਲ ਏ ਸਾਹਿਬ ਤੇਰ੍ਹਾਂ ਐਮ ਐਲ ਏ ਆਏ ਸੀ ਇੱਥੇ, ਮਿਊਨਿਸਪਲ ਕਮੇਟੀ 'ਚ ਜ਼ੀਰਕਪੁਰ ਮੀਟਿੰਗ ਵੀ ਹੋਈ ਸੀ, ਉੱਥੇ ਉਹ ਵਿਸਥਾਰ ਨਾਲ ਗੱਲਾਂ ਹੋਈਆਂ ਨੇ, ਉੱਥੇ ਪੁਲਿਸ ਵਾਲੇ ਵੀ ਸੀਗੇ। ਉਹ ਸਾਰੀ ਇੱਕ ਰੂਪਰੇਖਾ ਬਣਾਈ ਜਾ ਰਹੀ ਹੈ ਤਾਂ ਕਿ ਇਹਦੇ ਬਾਰੇ ਟ੍ਰੈਫਿਕ ਦੀ ਨਿਜਾਤ ਤੋਂ ਛੁਟਕਾਰਾ ਪਾਇਆ ਜਾ ਸਕੇ।
ਤੇ ਸਰ, ਜਿਹੜਾ ਮਨੋਲੀ ਖੁਰਦ ਦਾ ਆਰਜੀ ਪੁਲ ਬਣਾਇਆ ਗਿਆ ਸੀ ਸਰ, ਤੇ ਕਦੋਂ ਤੱਕ ਸਰ ਕੰਮ ਸ਼ੁਰੂ ਹੋਣ ਦੀ ਉਮੀਦ ਹੈ ਜੀ?
ਹੂੰ ਇਹ ਪਾਈਪਲਾਈਨ 'ਚ ਹੈ ਜੀ, ਇਹਦਾ ਪ੍ਰੋਜੈਕਟ ਹੋ ਗਿਆ ਸਬਮਿਟ ਅਤੇ ਜਲਦੀ ਹੋ ਜਾਏਗਾ।
ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਐਮ ਐਲ ਏ ਸਾਹਿਬ, ਸੀ ਐਮ ਸਾਹਿਬ। ਅਤੇ ਦੇਖੋ, ਅਰਬ ਤੁਸੀਂ ਸ਼ਹਿਰਾਂ ਵਿੱਚ ਤਾਂ ਦੇਖ ਸਕਦੇ ਹੋ ਵੀ ਉਹ ਆਪਣਾ ਇਲਾਜ ਖੁਦ ਕਰਾ ਸਕਦੇ, ਅਤੇ ਰੂਟ ਲੈਵਲ 'ਤੇ ਆਪਾਂ ਜਿਹੜਾ ਇਹਨਾਂ ਨੇ ਇਨੀਸ਼ੀਏਟਿਵ ਲੈ ਕੇ ਆਏ ਨੇ, ਇਹ ਚੰਗੀ ਗੱਲ ਹੈ। ਇੱਕ ਤਾਂ ਇਹਨਾਂ ਨੂੰ ਫਰੀ ਇਲਾਜ ਦੇ ਦਿੱਤਾ ਜਾ ਰਿਹਾ, ਲੈਬ ਟੈਸਟਿੰਗ ਇੱਥੇ, ਮੈਡੀਸਨ ਦੀ ਸਹੂਲਤਾਂ ਨੇ, ਜੋ ਕਿ ਅੱਜ ਤੱਕ ਕਿਸੇ ਵੀ ਗੌਰਮੈਂਟ ਨੇ ਨਹੀਂ ਕੀਤਾ, ਅਤੇ ਨਾਲ ਨਾਲ ਇਹਨਾਂ ਨੇ ਇੰਪਲੋਇਮੈਂਟ ਵੀ ਜਨਰੇਟ ਕੀਤੀ ਹੈ, ਤਾਂ ਇੱਕ ਸਭ ਲਈ ਇਕੁਐਲਿਟੀ ਲੈ ਕੇ ਆਏ ਨੇ। ਤਾਂ ਮੈਂ ਕਹਿਣਾ ਚਾਹੁੰਦਾ ਇਸ ਬਹੁਤ ਵਧੀਆ ਇਨੀਸ਼ੀਏਟਿਵ ਹੈ ਆਮ ਆਦਮੀ ਕਲੀਨਿਕ ਦਾ, ਅਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਅਤੇ।